ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਅੱਜ ਤੁਹਾਨੂੰ ਦਰਸ਼ਨ ਦੀਦਾਰ ਕਰਾਉਣੇ ਆ ਗੁਰਦੁਆਰਾ ਸ੍ਰੀ damdama sahib, ਪਿੰਡ ਰਕਬਾ, ਨੇੜੇ ਮੁੱਲਾਂਪੁਰ, ਜ਼ਿਲ੍ਹਾ ਲੁਧਿਆਣਾ ਦੇ। ਇਹ ਪਾਵਨ ਸਥਾਨ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ ਜੀ। ਛੇਵੇਂ ਪਾਤਸ਼ਾਹ ਮਹਾਰਾਜ ਜਦੋਂ ਨਾਨਕ ਮਤੇ ਤੋਂ ਵਾਪਸ ਆਉਂਦਿਆਂ ਕੀਰਤਪੁਰ ਸਾਹਿਬ ਆਏ, ਉੱਥੋਂ ਚੱਲਦਿਆਂ ਹੋਇਆਂ ਮਹਾਰਾਜ ਜੀ ਭਾਈ ਕੀ ਡਰੋਲੀ, ਜਿੱਥੇ ਸਤਿਗੁਰੂ ਜੀ ਦੇ ਸਾਂਢੂ ਸਾਈਂ ਦਾਸ ਜੀ ਮਹਾਰਾਜ ਦੀ ਉਡੀਕ ਕਰ ਰਹੇ ਸਨ, ਜਿਨ੍ਹਾਂ ਨੇ ਨਵਾਂ ਘਰ ਬਣਾਇਆ ਸੀ ਤੇ ਮਹਾਰਾਜ ਦੇ ਸਭ ਤੋਂ ਪਹਿਲਾਂ ਚਰਨ ਪਾਉਣੇ ਸਨ। ਮਹਾਰਾਜ ਜੀ ਜਦੋਂ ਇੱਧਰੋਂ ਜਾ ਰਹੇ ਸਨ ਤਾਂ ਰਸਤੇ ਵਿੱਚ ਦਾਖਾ ਪਿੰਡ ਹੁੰਦੇ ਹੋਏ ਮਹਾਰਾਜ ਜੀ ਜਦੋਂ ਇੱਥੋਂ ਤੱਕ ਪਹੁੰਚੇ ਤਾਂ ਸਤਿਗੁਰਾਂ ਦੇ ਪਿੱਛੇ ਦੋ ਮਾਈਆਂ ਬੀਬੀਆਂ ਦੁੱਧ ਦੀਆਂ ਚਾਟੀਆਂ ਭਰ ਕੇ ਮਹਾਰਾਜ ਦੀ ਸੇਵਾ ਕਰਨ ਵਾਸਤੇ ਆਈਆਂ ਤੇ ਸਤਿਗੁਰੂ ਨੂੰ ਬੇਨਤੀ ਕੀਤੀ। ਇਸ ਸਥਾਨ ਤੋਂ ਥੋੜ੍ਹੀ ਦੂਰੀ 'ਤੇ ਉਹ ਸਥਾਨ ਹੈ ਜਿੱਥੇ ਮਾਈਆਂ ਨੇ ਆ ਕੇ ਮਹਾਰਾਜ ਜੀ ਨੂੰ ਦੁੱਧ ਛਕਾਉਣ ਲਈ ਬੇਨਤੀ ਕੀਤੀ। ਮਹਾਰਾਜ ਕਹਿਣ ਲੱਗੇ, ਥੋੜ੍ਹਾ ਜਿਹਾ ਅੱਗੇ ਜਾ ਕੇ ਦਮ ਲਵਾਂਗੇ, ਉੱਥੇ ਤੁਸੀਂ ਸੇਵਾ ਕਰਨੀ। ਇਸ ਸਥਾਨ 'ਤੇ ਆ ਕੇ ਫਿਰ ਮਹਾਰਾਜ ਜੀ ਨੇ ਆਪਣੇ 500 ਘੋੜਸਵਾਰਾਂ ਸਮੇਤ ਮਹਾਰਾਜ ਜੀ ਨੇ ਦਮ ਲਿਆ। ਉਹਨਾਂ ਮਾਈਆਂ ਨੇ ਗੁਰੂ ਸਾਹਿਬ ਦੀ ਸੰਗਤ ਦੀ ਸੇਵਾ ਕੀਤੀ। ਮਹਾਰਾਜ ਪ੍ਰਸੰਨ ਹੋਏ ਤੇ ਸਤਿਗੁਰੂ ਕਹਿਣ ਲੱਗੇ ਕਿ ਕੋਈ ਵਰ ਅਸ਼ੀਰਵਾਦ? ਤਾਂ ਉਹਨਾਂ ਮੰਗਿਆ ਕਿ ਮਹਾਰਾਜ ਸਾਡੇ ਪਰਿਵਾਰਾਂ ਦੇ ਵਿੱਚ ਸਿੱਖੀ ਨਾਮ ਦਾਨ ਬਖਸ਼ੋ। ਸਤਿਗੁਰੂ ਜੀ ਪ੍ਰਸੰਨਤਾ ਵਿੱਚ ਆ ਕੇ ਕਹਿਣ ਲੱਗੇ, ਸਮਾਂ ਆਏਗਾ ਇਸ ਇਲਾਕੇ ਵਿੱਚ ਬਹੁਤ ਸਿੱਖੀ ਦਾ ਪ੍ਰਚਾਰ ਹੋਵੇਗਾ, ਜੋ ਕਿ ਮਹਾਰਾਜ ਦੀ ਕਿਰਪਾ ਨਾਲ ਇਸ ਇਲਾਕੇ ਵਿੱਚ ਬਹੁਤ ਜ਼ਿਆਦਾ ਹੀ ਸਿੱਖੀ ਮਹਾਰਾਜ ਦੀ ਕਿਰਪਾ ਨਾਲ ਹੈ। ਸੋ ਮਹਾਰਾਜ ਜੀ ਇੱਥੇ ਚਰਨ ਪਾ ਕੇ ਫਿਰ ਮਹਾਰਾਜ ਜੀ ਇਸ ਤੋਂ ਅੱਗੇ ਭਾਈ ਕੀ ਡਰੋਲੀ ਨੂੰ ਚਲੇ ਗਏ। ਇਹ ਸਥਾਨ ਉਦੋਂ ਜੰਗਲ ਸੀ, ਨਗਰ ਪੰਡੋਰੀ ਰਕਬਾ ਇਹ ਨਗਰ ਨਹੀਂ ਸੀ ਵਸੇ। ਸੋ ਇਸ ਸਥਾਨ ਦੀ, ਇਸ ਜਗ੍ਹਾ ਦੀ ਸੰਭਾਲ ਫਿਰ ਕੁਝ ਸਮਾਂ ਉਦਾਸੀ ਭੇਖ ਦੇ ਵਿਰਕਤ ਸਾਧੂ ਉਹ ਕਰਦੇ ਰਹੇ। ਮਹਾਰਾਜਾ ਰਣਜੀਤ ਸਿੰਘ ਦਾ ਸਮਾਂ ਆਇਆ ਤੇ ਉਹਨਾਂ ਦੇ ਸਮੇਂ ਫਿਰ ਇੱਥੇ ਇੱਕ 8 ਕੋਨਾ ਥੜਾ ਮੰਜੀ ਸਾਹਿਬ ਗੁੰਮਤ ਦੇ ਸਮੇਤ ਮੱਠ ਬਣਵਾਇਆ ਗਿਆ। ਉਹ ਮੱਠ ਅੱਜ ਵੀ ਦਰਬਾਰ ਸਾਹਿਬ ਦੇ ਭੋਰਾ ਸਾਹਿਬ ਦੇ ਵਿੱਚ ਮੌਜੂਦ ਹੈ। ਬੇਅੰਤ ਸੰਗਤਾਂ ਉਸ ਦੇ ਦਰਸ਼ਨ ਕਰਦੀਆਂ। ਸੋ ਸਮਾਂ ਚੱਲਦਾ ਰਿਹਾ, ਬਹੁਤ ਸਾਰੇ ਮਹਾਂਪੁਰਖਾਂ ਨੇ ਇਸ ਸਥਾਨ ਦੀ ਸੇਵਾ ਸੰਭਾਲੀ ਰੱਖੀ। ਉਸ ਤੋਂ ਬਾਅਦ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ 13ਵੇਂ ਜਥੇਦਾਰ ਬਾਬਾ ਸੰਤਾ ਸਿੰਘ ਜੀ, ਉਹਨਾਂ ਨੇ ਸੇਵਾ ਸੰਭਾਲੀ। ਉਹਨਾਂ ਨੇ ਇਹ ਸੇਵਾ ਫਿਰ ਬਾਬਾ ਜੋਗਿੰਦਰ ਸਿੰਘ ਜੀ, ਜਿਹੜੇ ਹੁਣ ਸ਼੍ਰੋਮਣੀ ਅਕਾਲੀ ਬੁੱਢਾ ਦਲ 96 ਕਰੋੜੀ ਦੇ ਮੁਖੀ ਹੈ, ਉਹਨਾਂ ਨੂੰ ਇਹ ਸੇਵਾ ਦਿੱਤੀ। ਬਾਬਾ ਜੋਗਿੰਦਰ ਸਿੰਘ ਜੀ ਜਥੇਦਾਰ ਸਾਹਿਬ ਨੇ ਇਸ ਸਥਾਨ ਦੀ ਫਿਰ ਸਾਰੀ ਸੇਵਾ ਕਰਵਾਈ। 2003 ਤੋਂ ਲੈ ਕੇ 2010 ਤੱਕ ਇੱਥੋਂ ਦੀਆਂ ਇਮਾਰਤਾਂ ਦੀ ਸੇਵਾ, ਲੰਗਰ ਦੀ ਸੇਵਾ, ਦਰਬਾਰ ਹਾਲ ਸਾਹਿਬ ਦੀ ਸੇਵਾ, ਸਰੋਵਰ ਦੀ ਸੇਵਾ, ਕਮਰੇ ਆਦਿਕ ਇਹ ਸਾਰੀਆਂ ਸੇਵਾਵਾਂ, ਤੇ ਉਸ ਤੋਂ ਬਾਅਦ ਇਹ ਸੇਵਾ ਅੱਜ ਵੀ ਬਹੁਤ ਤਰੀਕਿਆਂ ਨਾਲ ਚੱਲ ਰਹੀ ਹੈ ਜੀ।
ਸੋ ਹੁਣ ਇਸ ਸਥਾਨ ਦੀ ਜੋ ਨਿੱਤ ਦੀ ਮਰਿਆਦਾ ਹੈ, 12:30 ਵਜੇ ਕਵਾੜ ਖੁੱਲ੍ਹ ਜਾਂਦੇ ਹੈ, ਮੰਜੀ ਸਾਹਿਬ ਦਾ ਇਸ਼ਨਾਨ ਹੁੰਦਾ, 1 ਵਜੇ ਗੁਰੂ ਸਾਹਿਬ ਦਾ ਪ੍ਰਕਾਸ਼ ਕਰ ਦਿੱਤਾ ਜਾਂਦਾ, ਨਗਾਰਾ ਵੱਜਦਾ, ਨਿਤਨੇਮ ਜੋ ਬੁੱਢਾ ਦਲ ਦਾ ਨਿਤਨੇਮ ਕਰੀਬ 2.5 ਘੰਟੇ ਦਾ ਹੁੰਦਾ, ਉਹ ਨਿਤਨੇਮ ਸੰਪੂਰਨ ਹੁੰਦਾ, ਸੁਖਮਨੀ ਸਾਹਿਬ ਦਾ ਪਾਠ ਸੰਪੂਰਨ ਕੀਤਾ ਜਾਂਦਾ, ਸੰਪੂਰਨ ਆਸਾ ਦੀ ਵਾਰ ਦਾ ਕੀਰਤਨ ਹੁੰਦਾ। ਸੋ ਇਸ ਤਰ੍ਹਾਂ ਕਰੀਬ 7 ਘੰਟੇ ਦਾ ਨਿਤਨੇਮ ਰੋਜ਼ਾਨਾ ਇੱਥੇ ਹੁੰਦਾ। nihang singh ਗੁਰੂ ਕੀ ਲਾਡਲੀ ਫੌਜ ਦਾ ਪਹਿਰਾ ਸਦਾ ਹੀ ਇੱਥੇ ਰਹਿੰਦਾ।
ਵਾਹਿਗੁਰੂ ਵਾਹਿਗੁਰੂ।
ਸੋ ਮਹਾਰਾਜ ਜੀ ਦਾ ਵਰਸਾਇਆ ਹੋਇਆ ਇਹ ਪਾਵਨ ਸਥਾਨ ਹੁਣ nihang ਸਿੰਘਾਂ ਦੀ ਛਾਉਣੀ ਹੈ। ਸ਼੍ਰੋਮਣੀ ਅਕਾਲੀ ਬੁੱਢਾ ਦਲ 96 ਕਰੋੜੀ ਦਾ ਹੈੱਡਕੁਆਟਰ ਹੈ। ਸੋ nihang singh ਫੌਜਾਂ ਸਦਾ ਹੀ ਚੜ੍ਹਦੀ ਕਲਾ 'ਚ ਤਿਆਰ ਬਰ ਤਿਆਰ ਇਸ ਸਥਾਨ 'ਤੇ ਪਹਿਰੇ 'ਤੇ ਰਹਿੰਦੀਆਂ।
ਵਾਹਿਗੁਰੂ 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 ਵਾਹਿਗੁਰੂ।
ਅੰਦਰ ਜਾਂਦਿਆਂ ਹੀ ਰੂਹ ਨੂੰ ਸਕੂਨ ਮਿਲਦਾ ਹੈ, ਦਰਸ਼ਨ ਕਰਕੇ ਆਤਮਾ ਤ੍ਰਿਪਤ ਹੁੰਦੀ ਹੈ। ਸਾਹਮਣੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ, ਉਸ ਪ੍ਰਕਾਸ਼ ਦੇ ਥੱਲੇ ਭੋਰਾ ਸਾਹਿਬ ਬਣਿਆ ਹੋਇਆ। ਭੋਰਾ ਸਾਹਿਬ ਦੇ ਦਰਸ਼ਨ ਕਰਕੇ ਜਦੋਂ ਅਸੀਂ ਇੱਥੇ ਚੌਂਕੜਾ ਮਾਰ ਕੇ ਧਿਆਨ ਲਾ ਕੇ ਬੈਠਦੇ ਹਾਂ ਤੇ ਆਤਮਾ ਨੂੰ ਇੱਕ ਆਨੰਦ ਮਿਲਦਾ ਹੈ। ਇਸ ਸਥਾਨ 'ਤੇ ਬਹੁਤ ਸਾਰੀਆਂ ਸੰਗਤਾਂ ਨੇਮ ਨਾਲ ਹਾਜ਼ਰੀ ਭਰਦੀਆਂ, ਇਸ਼ਨਾਨ ਕਰਦੀਆਂ ਔਰ ਬਹੁਤ ਸਾਰੇ ਦੁੱਖਾਂ ਰੋਗਾਂ ਦੀ ਨਿਵਰਤੀ ਹੁੰਦੀ ਹੈ ਜੀ।
ਕਰੇ ਜੇ ਗੁਰ ਫਰਮਾਇਆ ਸਿਲ ਜੋਗੀ ਅਲੂਣੀ ਚਟੀਐ, ਸਿਲ ਜੋਗੀ ਅਲੂਣੀ ਚਟੀਐ, ਸਿਲ ਜੋਗੀ ਅਲੂਣੀ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟੀਐ, ਮਲ ਜਨਮ ਜਨਮ ਦੇ ਕਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟੀਐ, ਮਲ ਜਨਮ ਜਨਮ ਦੇ ਕਟੀਐ।
ਇਸ ਸਥਾਨ 'ਤੇ ਗੁਰੂ ਕਾ ਲੰਗਰ ਅਤੁੱਟ ਵਰਤਦਾ ਰਹਿੰਦਾ ਹੈ। ਲੰਗਰ ਦੀ ਮਰਿਆਦਾ ਲੰਗਰ ਦੀ ਮਰਿਆਦਾ ਵਿਲੱਖਣ ਹੈ। ਇੱਥੇ ਸਰਬ ਲੋਹ ਦੇ ਬਰਤਨਾਂ ਦੇ ਵਿੱਚ ਲੰਗਰ ਤਿਆਰ ਹੁੰਦਾ ਹੈ ਜੀ। ਲੰਗਰ ਵਿੱਚ ਲੱਸੀ, ਦੁੱਧ, ਦਹੀਂ, ਦਾਲ, ਪ੍ਰਸ਼ਾਦਾ ਆਦਿਕ ਤੁਹਾਨੂੰ ਹਰ ਸਮੇਂ ਤਿਆਰ ਮਿਲਦਾ ਹੈ। ਇੱਥੇ ਫਿਰ ਬਰਤਨਾਂ ਦੀ ਜਿਹੜੀ ਸਫਾਈ ਹੈ, ਉਹ ਸੁੱਕ ਮਾਂਜ ਨਾਲ, ਭਾਵ ਰੇਤਾ ਜਾਂ ਮਿੱਟੀ ਆਦਿਕ ਨਾਲ ਬਰਤਨ ਜਿਹੜੇ ਹਨ ਮਾਂਜੇ ਜਾਂਦੇ, ਸੇਵਾ ਹੁੰਦੀ ਹੈ ਜੀ।
ਖਰਚੇ ਦਿੱਤ ਖਸਮ ਦੀ ਆਪ ਖੈਂਦੀ ਖੈਰਤ ਬਟੀਐ। ਖਰਚੇ ਦਿੱਤ ਖਸਮ ਦੀ ਆਪ ਖੈਂਦੀ ਖੈਰਤ ਬਟੀਐ, ਆਪ ਖੈਂਦੀ ਖੈਰਤ ਬਟੀਐ, ਆਪ ਖੈਂਦੀ ਖੈਰਤ ਬਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟੀਐ, ਮਲ ਜਨਮ ਜਨਮ ਦੇ ਕਟੀਐ। ਹੋਵੇ ਸਿਫਤ ਖਸਮ ਦੀ, ਹੋਵੇ ਸਿਫਤ ਖਸਮ ਦੀ, ਹੋਵੇ ਸਿਫਤ ਖਸਮ ਦੀ, ਸਿਫਤ ਖਸਮ ਦੀ। ਗੁਰ ਅਰਸੋਂ ਪੁਰਸੋਂ।
ਸੋ ਇਸ ਸਥਾਨ ਦੀ ਵਿਲੱਖਣ ਮਰਿਆਦਾ ਹੈ। ਹਰ ਸੰਗਰਾਂਦ 'ਤੇ ਇੱਥੇ ਵਿਸ਼ੇਸ਼ ਦੀਵਾਨ ਸਜਦਾ ਹੈ ਅਤੇ ਅੰਮ੍ਰਿਤ ਸੰਚਾਰ ਕੀਤਾ ਜਾਂਦਾ ਹੈ। ਛੇਵੇਂ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਔਰ ਵੱਡੇ ਮਹਾਂਪੁਰਖ ਬਾਬਾ ਸੰਤਾ ਸਿੰਘ ਜੀ ਜਥੇਦਾਰ, ਉਹਨਾਂ ਦੀ ਬਰਸੀ, ਇਹ ਦੋ ਵੱਡੇ ਸਮਾਗਮ ਹਰ ਸਾਲ ਬੜੀ ਹੀ ਭਾਵਨਾ ਨਾਲ ਸੰਗਤਾਂ ਮਨਾਉਂਦੀਆਂ ਹਨ। ਸੋ ਜਦੋਂ ਵੀ ਇੱਧਰ ਨੂੰ ਆਓ ਤੇ ਇਸ ਸਥਾਨ ਦੇ, ਸੋ ਸੰਗਤ ਜੀ ਜਦੋਂ ਵੀ ਸਮਾਂ ਮਿਲੇ ਇਸ ਸਥਾਨ ਦੇ ਦਰਸ਼ਨ ਦੀਦਾਰ ਕਰਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ ਖੁਸ਼ੀਆਂ ਜ਼ਰੂਰ ਪ੍ਰਾਪਤ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।